ਦੇਖੋ, ਬੀਜੇਪੀ ਦੀ ਲੀਡਰਸ਼ਿਪ ਔਰ ਖਾਸ ਤੌਰ ਤੇ ਮੈਂ ਪੰਜਾਬ ਬੀਜੇਪੀ ਨੂੰ, ਉਹਨਾਂ ਦੇ ਪ੍ਰਧਾਨ ਸਾਹਿਬ ਜਾਖੜ ਸਾਹਿਬ ਨੂੰ ਤੇ ਉਹਨਾਂ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਨੂੰ ਚਾਹੂੰਗਾ ਕਿ ਉਹ ਆਪਦੀ ਸਥਿਤੀ ਚੰਡੀਗੜ੍ਹ ਦੇ ਮਸਲੇ 'ਚ ਜ਼ਰੂਰ ਸਪਸ਼ਟ ਕਰਨ, ਕਿਉਂਕਿ ਜਿਹੜੀਆਂ ਚਲਾਕੀਆਂ ਪੰਜਾਬ ਬੀਜੇਪੀ ਦੇ ਲੀਡਰਸ਼ਿਪ ਦੀ ਵੇਖਣ ਨੂੰ ਮਿਲ ਰਹੀ ਹੈ, ਗਵਰਨਰ ਸਾਹਿਬ ਨੂੰ ਤਾਂ ਮਿੰਟ 'ਚ ਮਿਲ ਲੈਂਦੇ, ਮਗਰ ਗਵਰਨਰ ਸਾਹਿਬ ਦੇ ਥੱਲੇ ਜਿਹੜੇ ਪੰਜਾਬ ਦੇ ਉਲਟ ਫੈਸਲੇ ਹੋ ਰਹੇ ਆ, ਉਸ ਦੇ ਬਾਰੇ ਕਦੇ ਆਵਾਜ਼ ਨਹੀਂ ਉਠਾਉਂਦੇ। ਅੱਜ ਪਹਿਲਾਂ ਪੰਜਾਬ ਦੀ ਜਿਹੜੀ ਇਹ ਚੰਡੀਗੜ੍ਹ ਹੈ, ਇਹ ਪੰਜਾਬ ਦੀ ਰਾਜਧਾਨੀ ਹੈ। ਪੰਜਾਬ ਦੀ ਰਾਜਧਾਨੀ 'ਚ ਹਰਿਆਣੇ ਦੀ ਵਿਧਾਨ ਸਭਾ ਬਣੇ, ਇਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪੰਜਾਬ ਬੀਜੇਪੀ ਦੀ ਲੀਡਰਸ਼ਿਪ ਇਹਦੇ ਬਾਰੇ ਵਿਰੋਧ ਕਰਦੀ ਮੈਨੂੰ ਤਾਂ ਦਿਖੀ ਕਿਤੇ ਨਹੀਂ। ਫਿਰ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਅਫਸਰ ਨੇ, 60-40 ਦੀ ਰੇਸ਼ੋ ਹੈ, ਉਸ ਨੂੰ ਘਟਾਇਆ ਜਾ ਰਿਹਾ, ਉਸ ਬਾਰੇ ਵੀ ਪੰਜਾਬ ਭਾਜਪਾ ਚੁੱਪ ਹੈ ਜੀ। ਉਸ ਤੋਂ ਅਗਲੀ ਗੱਲ, ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਸੈਂਟਰਲ ਪੇ ਸਕੇਲ 'ਚ ਲਿਆ ਗਿਆ ਔਰ ਇਹਦਾ ਅਸੀਂ ਸਾਰਿਆਂ ਨੇ ਵਿਰੋਧ ਕੀਤਾ, ਪੰਜਾਬ ਭਾਜਪਾ ਫੇਰ ਚੁੱਪ ਹੈ। ਇਸੇ ਤਰ੍ਹਾਂ ਅੱਗੇ ਚੱਲੀ ਚੱਲੋ ਤੇ ਹੁਣ ਜਿਹੜਾ ਐਡਵਾਈਜ਼ਰ ਹੈ ਉਹਨੂੰ ਚੀਫ ਸੈਕਟਰੀ 'ਚ ਤਬਦੀਲ ਕਰਨਾ, ਮਤਲਬ ਕਿ ਇਹ ਮੰਨ ਜਾਣਾ ਕਿ ਚੰਡੀਗੜ੍ਹ ਹੁਣ ਯੂਨੀਅਨ ਟੈਰੀਟਰੀ ਹੈ, ਔਰ ਜਦ ਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਨਹੀਂ ਹੈ, ਪੰਜਾਬ ਦੀ ਰਾਜਧਾਨੀ ਹੈ। ਪੰਜਾਬ ਦੇ ਜ਼ਮੀਨਾਂ ਤੋਂ ਬਣੀ ਇਹ ਚੰਡੀਗੜ੍ਹ ਸੀ ਔਰ ਇਹ ਪੰਜਾਬ ਨੂੰ ਮਿਲਣਾ ਸੀ। ਇਹਦਾ ਲੋਕ ਸਭਾ 'ਚ ਜਿਸ ਗੱਲ ਦਾ ਫੈਸਲਾ ਹੋਇਆ ਹੋਇਆ। ਮੈਂ ਅੱਜ ਪੰਜਾਬ ਭਾਜਪਾ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਇਹਦਾ ਵਿਰੋਧ ਕਿਉਂ ਨਹੀਂ ਕਰਦੇ? ਇਸ ਲਈ ਚਾਹੇ ਉਹ ਪਾਣੀਆਂ ਦੇ ਮੁੱਦੇ ਹੈ, ਚਾਹੇ ਇਹ ਇਲਾਕਿਆਂ ਦੀ ਗੱਲ ਹੈ, ਚਾਹੇ ਚੰਡੀਗੜ੍ਹ ਦੀ ਗੱਲ ਹੈ, ਇਹ ਸਾਰੇ ਫੈਸਲੇ ਜੋ ਪੰਜਾਬ ਦੇ ਉਲਟ ਕੀਤੇ ਜਾ ਰਹੇ ਆ, ਪੰਜਾਬ ਯੂਨੀਵਰਸਿਟੀ ਦਾ ਮਸਲਾ ਹੈ ਜਿੱਥੇ ਇਲੈਕਸ਼ਨ ਨਹੀਂ ਕਰਾਈ ਜਾ ਰਹੀ, ਇਹ ਸਾਰਿਆਂ ਦੇ ਮਸਲਿਆਂ ਨੂੰ ਲੈ ਕੇ ਅਸੀਂ ਭਾਜਪਾ ਦੀ ਜੋ ਸੈਂਟਰਲ ਲੀਡਰਸ਼ਿਪ ਹੈ, ਗਵਰਨਮੈਂਟ ਦੇ ਫੈਸਲੇ, ਉਹਦਾ ਵਿਰੋਧ ਕਰਦੇ। ਔਰ ਨਾਲ ਹੀ ਮੈਂ ਚਾਹੂੰਗਾ ਪੰਜਾਬ ਭਾਜਪਾ ਆਪਦੀ ਇਹਦੇ ਤੇ ਸਥਿਤੀ ਸਪਸ਼ਟ ਕਰੇ ਔਰ ਭਗਵੰਤ ਮਾਨ ਜਿਹੜਾ ਭਾਜਪਾ ਦੀ ਟਾਊਟੀ ਕਰ ਰਹੇ ਆ, ਉਸ ਗੱਲ ਦੀ ਵੀ ਮੈਂ ਨਿਖੇਧੀ ਕਰਦਾ, ਕਿਉਂਕਿ ਐਜ਼ ਚੀਫ ਮਿਨਿਸਟਰ ਪੰਜਾਬ ਦੇ ਹੱਕਾਂ ਦੀ ਰਖਵਾਲੀ ਕਰਨੀ ਉਹਨਾਂ ਦੀ ਜ਼ਿੰਮੇਵਾਰੀ ਹੈ, ਜਿਸ ਮੁੱਦੇ ਤੇ ਉਹ ਚੁੱਪ ਬੈਠੇ।
ਮਜੀਠੀਆ ਸਾਹਿਬ, ਮੌਜੂਦਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੱਲ ਗੁਮਟਾਲਾ ਚੌਕੀ ਤੇ ਬਲਾਸਟ ਕੀਤਾ ਗਿਆ।
ਪੁਲਿਸ ਕਹਿ ਰਹੀ ਹੈ ਰੇਡੀਏਟਰ
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੰਮ੍ਰਿਤਸਰ 'ਚ ਪੰਜਵਾਂ ਪੁਲਿਸ ਚੌਕੀ ਹੈ ਜਿੱਥੇ ਅਟੈਕ ਕੀਤਾ ਗਿਆ।
ਸਾਹਿਬ, ਮੁੱਕਦੀ ਗੱਲ ਹੈ ਕਿ
ਜਦੋਂ ਹਰਪਾਲ ਰੰਧਾਵਾ ਵਰਗੇ ਅਫਸਰ ਹੋਣਗੇ ਔਰ ਇਹ ਜੇ ਅਫਸਰਾਂ ਦੇ ਹੱਥ ਵਾਗਡੋਰ ਹੋਊਗੀ, ਤੁਹਾਨੂੰ ਕਦੇ ਸੱਚਾਈ ਸਾਹਮਣੇ ਨਹੀਂ ਆਊਗੀ। ਭੁੱਲਰ ਸਾਹਿਬ ਨੇ ਪਹਿਲਾਂ ਜਦੋਂ ਇਸਲਾਮਾਬਾਦ ਚੌਕੀ 'ਚ ਬਲਾਸਟ ਹੋਇਆ ਸੀ, 3:30 ਵਜੇ ਬਲਾਸਟ ਹੋਇਆ, ਨਾਲ ਦੇ ਸਾਰੇ ਰਿਹਾਇਸ਼ੀ ਇਲਾਕੇ 'ਚ ਜਿਹੜੇ ਲੋਕ ਰਹਿੰਦੇ ਸਨ, ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਕਿੰਨੀ ਜ਼ੋਰ ਦੀ ਬਲਾਸਟ ਹੋਇਆ।
ਘਰਾਂ ਦੇ ਸ਼ੀਸ਼ੇ ਟੁੱਟ ਗਏ।
ਘਰਾਂ ਦੇ ਸ਼ੀਸ਼ੇ ਟੁੱਟੇ, ਘਰਾਂ 'ਚ ਜਿਹੜੀਆਂ ਟਾਈਲਾਂ ਸੀ ਉਹ ਟੁੱਟ ਕੇ ਥੱਲੇ ਡਿੱਗ ਗਈਆਂ, ਹੋਰ ਵੀ ਨੁਕਸਾਨ ਹੋਇਆ। ਤੇ ਕਿਵੇਂ ਹੱਥ ਦੀ ਸਫਾਈ ਕਮਿਸ਼ਨਰ ਪੁਲਿਸ ਭੁੱਲਰ ਸਾਹਿਬ ਦੀ ਵੇਖਣ ਨੂੰ ਮਿਲੀ ਕਿ 3:30, 4 ਵਜੇ ਉੱਥੇ ਆਏ ਔਰ 7 ਵਜੇ ਤੁਹਾਨੂੰ ਪ੍ਰੈਸ ਨੂੰ ਅੰਦਰ ਵਾੜ ਕੇ ਕਿਹਾ ਕਿ ਵੇਖ ਲਓ, ਕੁਛ ਨਹੀਂ ਹੋਇਆ, ਕੱਲਾ ਟਾਇਰ ਹੀ ਪਾਟਿਆ ਸੀ। ਪਹਿਲੀ ਗੱਲ ਤਾਂ ਉੱਥੋਂ ਹੀ ਪਰਦਾ ਫਾਸ਼ ਹੋ ਗਿਆ ਕਿ 7 ਵਜੇ ਕਿਹੜਾ commissioner of police press conference ਕਰਦਾ? ਔਰ ਆਪ ਦੀ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਉਹਨਾਂ ਦਾ ਝੂਠ ਲੋਕਾਂ ਨੇ ਫੜਾਤਾ। ਹੁਣ ਵੀ ਇੰਨੀ ਠੰਡੀ ਮੌਸਮ 'ਚ, ਸਰਦੀ ਵਾਲੇ ਮੌਸਮ 'ਚ, ਗਰਮੀ 'ਚ ਤਾਂ ਰੇਡੀਏਟਰ ਉਬਾਲਾ ਮਾਰਦਾ ਵੇਖਿਆ, ਪਾੜਦਾ ਵੇਖਿਆ, ਪਹਿਲੀ ਵਾਰੀ ਆ ਕਿ ਲੋਕੀ ਤਾਂ ਮਤਲਬ ਇੰਨੀ ਠੰਡ ਤੋਂ ਪਰੇਸ਼ਾਨ ਕਹਿ ਲੋ ਜਾਂ ਘਰਾਂ ਦੇ ਅੰਦਰ ਬੈਠੇ ਇਹਨਾਂ ਦੇ ਰੇਡੀਏਟਰ ਗਰਮ ਹੋਈ ਜਾਂਦੇ ਆ ਤੇ ਕਹਿੰਦੇ ਰੇਡੀਏਟਰ ਪਾਟ ਗਿਆ। ਉੱਥੋਂ ਹੀ ਉਹ ਗੈਂਗਸਟਰਾਂ ਨੇ ਜ਼ਿੰਮੇਵਾਰੀ ਚੁੱਕ ਲਈ ਕਿ ਅਸੀਂ ਇਹ ਬਲਾਸਟ ਕੀਤਾ। ਮਜੀਠੇ ਥਾਣੇ ਵੀ ਪਹਿਲਾਂ ਬਲਾਸਟ ਹੋਇਆ ਸੀ, 9 ਬਲਾਸਟ ਹੋ ਗਏ। Law and order the complete failure ਹੈ, ਲੈਪਸ ਹੈ। ਔਰ ਕਮਾਲ ਦੀ ਗੱਲ ਹੈ, ਵੈਸੇ ਪੰਜਾਬ ਨੂੰ ਤਾਂ ਇਨਾਮ ਦੇਣਾ ਚਾਹੀਦਾ ਕਿ ਟਾਇਰ ਪਾਟਦਾ ਤੇ ਡੀਜੀਪੀ ਸਾਹਿਬ ਇੱਥੇ ਜਾਇਜ਼ਾ ਲੈਣ ਆਉਂਦੇ ਆ। ਸ਼ਾਇਦ ਪਹਿਲਾ ਹੀ ਸੂਬਾ ਹੋਣਾ ਸਾਰੀ ਦੇਸ਼ ਦੁਨੀਆ 'ਚ ਜਿੱਥੇ ਟਾਇਰ ਪਾਟੇ ਦਾ ਜਾਇਜ਼ਾ ਵੀ ਡੀਜੀਪੀ ਸਾਹਿਬ ਆਪ ਲੈਂਦੇ ਆ, ਕਮਿਸ਼ਨਰ ਆਫ ਪੁਲਿਸ ਉਹਨਾਂ ਨੂੰ ਗੁਲਦਸਤਾ ਭੇਟ ਕਰਦੇ ਆ। ਮਗਰ ਮੈਨੂੰ ਲੱਗਦਾ ਇੰਨੇ ਰੇਡੀਏਟਰ ਤੇ ਟਾਇਰ ਕਿਸੇ ਹੋਰ ਸੂਬੇ 'ਚ ਨਹੀਂ ਪਾਟਣ ਡੇ ਜਿੰਨੇ ਪੰਜਾਬ 'ਚ ਪਾਟੀ ਜਾਂਦੇ। ਇਸ ਲਈ ਲਾਅ ਐਂਡ ਆਰਡਰ ਦੀ ਜਿਹੜੀ ਬੁਰੀ ਹਾਲਾਤ ਹੈ ਔਰ ਜਿਸ ਤਰੀਕੇ ਨਾਲ ISI, Pakistan anti national forces Punjab ਨੂੰ ਡੀਸਟੇਬਲਾਈਜ਼ ਕਰ ਰਹੀ ਆ ਜਾਂ ਫਿਰੌਤੀ ਦਾ ਰਾਜ ਚੱਲ ਰਿਹਾ ਹੈ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ। ਪੁਲਿਸ ਜਿੰਨਾ ਮਰਜ਼ੀ ਲੁਕੋ ਲੇ, ਇਹ ਲੁਕਣਾ ਨਹੀਂ। ਔਰ ਮੈਂ ਤਾਂ ਕਮਿਸ਼ਨਰ ਆਫ ਪੁਲਿਸ ਨੂੰ ਇੱਕੋ ਗੱਲ ਕਹੂੰਗਾ, ਝੂਠ ਬੋਲੇ ਕੌਆ ਕੱਟੇ, ਕਾਲੇ ਕੌਏ ਤੋਂ ਡਰਿਓ। ਇਹ ਹਾਲਾਤ ਬਣੇ ਆ ਕਿ ਇੰਨਾ ਝੂਠ ਨਾ ਬੋਲੋ ਕਿ ਅੱਜ ਹਰ ਜਗ੍ਹਾ law and order the total failure ਔਰ ਕੋਲੈਪਸ ਹੈ।
ਨਵੀਂ ਖੇਤੀ ਨੀਤੀ ਬਾਰੇ ਕੀ ਕਹੋਗੇ ਜੀ ਕੇਂਦਰ ਸਰਕਾਰ ਨੇ?
ਨਹੀਂ, ਮੈਂ ਅੱਜ ਤੋਂ ਘੱਟੋ ਘੱਟ ਮਹੀਨਾ ਪਹਿਲਾਂ ਹੀ ਆਪ ਦੀ ਟਵੀਟ ਕਰਕੇ, ਔਰ ਤੁਹਾਨੂੰ ਯਾਦ ਹੋਣਾ ਜਦ ਮੈਂ ਪਿਛਲੀ ਵਾਰੀ ਤਰੀਕ ਤੇ ਆਇਆ ਸੀ, ਉਸ ਵੇਲੇ ਵੀ ਨਵੀਂ ਜਿਹੜੀ ਐਗਰੀਕਲਚਰ ਡਰਾਫਟ ਪਾਲਿਸੀ ਹੈ, ਕਾਲੇ ਕਾਨੂੰਨ ਨੂੰ ਲਾਗੂ ਕਰਨ ਦੀ ਪਾਲਿਸੀ ਹੈ ਔਰ ਇਹਦੇ 'ਚ ਪ੍ਰਾਈਵੇਟਾਈਜੇਸ਼ਨ ਨੂੰ ਬੜਾਵਾ, ਕਿਸਾਨਾਂ ਦਾ ਨੁਕਸਾਨ। ਇਸ ਪਾਲਿਸੀ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਮੈਂ ਪਰਸਨਲ ਤੌਰ ਤੇ ਇਸ ਨੂੰ ਰਿਜੈਕਟ ਕਰਦਾ।
ਐਮਐਸਪੀ ਕਾਨੂੰਨ ਬਣਨਾ ਚਾਹੀਦਾ ਔਰ ਨਵੀਂ ਡਰਾਫਟ ਪਾਲਿਸੀ ਕੇਵਲ ਤੇ ਕੇਵਲ ਕਾਲੇ ਕਾਨੂੰਨਾਂ ਨੂੰ ਇਨਡਾਇਰੈਕਟਲੀ ਲਾਗੂ ਕਰਨ ਦੀ ਇੱਕ ਸਾਜ਼ਿਸ਼ ਹੈ।